ਆ ਕਵਿਤਾ ਪ੍ਰੇਮ ਨਾਲ ਸੁਣਿਓ, ਸੁਰਤੀ ਬਿਰਤੀ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਵੱਲ ਲੈ ਕੇ ਜਾਣੀ ਹੈ। ਇਹ ਇਕੱਲਾ ਸੁਣਨਾ ਨਹੀਂ, ਸੱਚਮੁੱਚ ਅੱਖਾਂ ਦੇ ਸਾਹਮਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੁੰਦਰ ਸਰੂਪ ਲਿਆਈਏ। ਵਿਦਵਾਨ ਵੀ ਲਿਖਦਾ ਹੈ, ਕਹਿੰਦਾ ਮਾਂ ਗੁਜਰੀ ਨੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ।
ਹੋ ਸਕਦਾ,
ਪੀੜ ਪੁੱਤਾਂ ਦੀ ਵਿੱਚ ਜਿਗਰੇ ਕੋਈ ਵਿਰਲਾ ਹੀ ਲਕੋ ਸਕਦਾ।
ਲਕੋ ਸਕਦਾ,
ਮਾਂ ਗੁਜਰੀ ਨੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ।
ਹੋ ਸਕਦਾ। ਮਾਂ ਗੁਜਰੀ ਨੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਨੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਪੀੜ ਪੁੱਤਾਂ ਦੇ ਵਿੱਚ ਜਿਗਰੇ ਕੋਈ, ਪੀੜ ਪੁੱਤਾਂ ਦੇ ਵਿੱਚ ਜਿਗਰੇ ਕੋਈ ਬਿਰਲਾ ਹੀ ਲਕੋ ਸਕਦਾ। ਮਾਂ ਗੁਜਰੀ ਨੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਨੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਅੰਮ੍ਰਿਤ ਦੇ ਕੇ ਗਿੱਦੜੋਂ ਸ਼ੇਰ ਬਣਾ ਦਿੱਤਾ, ਸਵਾ ਲੱਖ ਨਾਲ ਕੱਲਾ ਕੱਲਾ ਸਿੰਘ ਲੜਾ ਦਿੱਤਾ। ਸਵਾ ਲੱਖ ਨਾਲ ਕੱਲਾ ਕੱਲਾ ਸਿੰਘ ਲੜਾ ਦਿੱਤਾ। ਉਸ ਦੇ ਬਾਝੋਂ ਕੁਰਬਾਨੀ ਦੇ, ਉਸ ਦੇ ਬਾਝੋਂ ਕੁਰਬਾਨੀ ਦੇ ਕੌਣ ਸਿਖਰ ਨੂੰ ਛੋ ਸਕਦਾ। ਮਾਂ ਗੁਜਰੀ ਨੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਨੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ।
ਨੀਹਾਂ ਦੇ ਵਿੱਚ ਖੂਨ ਡੋਲ ਕੇ ਪੁੱਤਾਂ ਦਾ, ਵਿੱਚ ਖਾਲਸੇ ਰੰਗ ਭਰ ਦਿੱਤਾ ਕਈ ਰੁੱਤਾਂ ਦਾ, ਵਿੱਚ ਖਾਲਸੇ ਰੰਗ ਭਰ ਦਿੱਤਾ ਕਈ ਰੁੱਤਾਂ ਦਾ। ਐਸਾ ਬੀਜ ਬੀਜ ਗਿਆ ਸ਼ਾਇਰ, ਐਸਾ ਬੀਜ ਬੀਜ ਗਿਆ ਸ਼ਾਇਰ, ਹੋਰ ਕੋਈ ਨਹੀਂ ਬੋ ਸਕਦਾ। ਮਾਂ ਗੁਜਰੀ ਨੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਨੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਸੀਸ ਪਿਤਾ ਦਾ ਝੋਲੀ ਅੱਡ ਪਵਾ ਲੈਣਾ, ਮਾਛੀਵਾੜੇ ਦੇ ਵਿੱਚ ਮਿੱਤਰ ਪਿਆਰਾ ਗਾ ਲੈਣਾ, ਮਾਛੀਵਾੜੇ ਦੇ ਵਿੱਚ ਮਿੱਤਰ ਪਿਆਰਾ ਗਾ ਲੈਣਾ। ਜੋ ਵੀ ਪੀ ਲੈ ਦੋ ਘੁੱਟ ਅੰਮ੍ਰਿਤ, ਜੋ ਵੀ ਪੀ ਲੈ ਦੋ ਘੁੱਟ ਅੰਮ੍ਰਿਤ, ਦੁਨੀਆ ਵਿੱਚ ਨਹੀਂ ਖੋ ਸਕਦਾ। ਮਾਂ ਗੁਜਰੀ ਨੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਨੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਕੌਮ ਦੇ ਲੇਖੇ ਲਾ ਕੇ ਤੇ ਪਰਿਵਾਰ ਹੱਸੇ, ਆਪਣਾ ਘਰ ਉਜਾੜ ਕੇ ਕਹਿੰਦਾ ਮੇਰਾ ਪੰਥ ਵਸੇ। ਜੀ ਆਪਣਾ ਘਰ ਉਜਾੜ ਕੇ ਕਹਿੰਦਾ ਮੇਰਾ ਪੰਥ ਵਸੇ। ਦੁਖੜੇ ਜੱਗ ਦੇ ਤਨ ਤੇ ਜਰ ਕੇ, ਦੁਖੜੇ ਜੱਗ ਦੇ ਤਨ ਤੇ ਜਰ ਕੇ, ਦੇਸ਼ ਨੂੰ ਵੰਡ ਖੁਸ਼ਬੋ ਸਕਦਾ। ਮਾਂ ਗੁਜਰੀ।
ਨੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਨੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਜੇ ਨਾ ਮਾਤਾ ਜਣਿਆ ਲਾਲ ਮਹਾਨ ਹੁੰਦਾ,
ਚੌ ਲਾਲਾਂ ਦਾ ਜੋੜਾ
ਜੋੜਾ ਨਾ ਕੁਰਬਾਨ ਹੁੰਦਾ।
ਚੌ ਲਾਲਾਂ ਦਾ ਜੋੜਾ ਜੋੜਾ ਨਾ ਕੁਰਬਾਨ ਹੁੰਦਾ।
ਸ਼ਰਨ ਦਲੇਰ ਜੋ ਦਾਗ ਗੁਲਾਮੀ,
ਸ਼ਰਨ ਦਲੇਰ ਜੋ ਦਾਗ ਗੁਲਾਮੀ
ਵਾਲੀ ਕੌਣ ਸੀ ਧੋ ਸਕਦਾ।
ਮਾਂ ਗੁਜਰੀ ਨੀ ਤੇਰੇ ਚੰਨ ਵਰਗਾ ਚੰਨ
ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਨੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਚੰਨ ਹੋਰ ਕੋਈ ਨਹੀਂ ਹੋ ਸਕਦਾ। ਚੰਨ ਹੋਰ ਕੋਈ ਨਹੀਂ ਹੋ ਸਕਦਾ।
ਉਸ ਨੀਲੇ ਘੋੜੇ ਵਾਲੇ ਦੀ ਕੋਈ ਗੱਲ ਸੁਣਾਈ ਜਾਂਦੀ ਨਹੀਂ।
ਨਹੀਂ।
ਤਸਵੀਰ ਬਣਾਵਣ ਲੱਗਦਾ ਹਾਂ, ਤਸਵੀਰ ਬਣਾਈ ਤਸਵੀਰ ਭਲਾ ਜੇ ਬਣ ਜਾਵੇ, ਜਜ਼ਬਾਤ ਬਣਾਏ
ਜਾਂਦੀ ਨਹੀਂ। ਜਾਂਦੇ ਨਹੀਂ।
ਉਹਦੇ ਨੈਣਾਂ ਵਿੱਚ ਜੋ ਮਸਤੀ ਹੈ ਮੇਰੀ ਕਲਮ ਤੋਂ ਪਾਈ
ਜਾਂਦੀ ਨਹੀਂ।
ਅੱਜ ਵਾਅਦਾ ਕਰਕੇ ਜਾਇਓ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨਾਲ, ਸਤਿਗੁਰੂ ਦਇਆ ਕਰੋ, ਜਿਹੜੀ ਸਿੱਖੀ ਤੁਸੀਂ ਬਾਬਾ ਜੀਵਨ ਸਿੰਘ ਨੂੰ ਦਿੱਤੀ ਆ, ਉਹ ਸਿੱਖੀ ਸਾਡੀ ਝੋਲੀ ਵੀ ਪਾਓ। ਕਿੰਨੇ ਕੁ ਜਾਣੇ ਮੰਗਣਗੇ? ਇੱਕ ਵਾਰ ਬਾਹਾਂ ਖੜੀਆਂ ਕਰਕੇ ਦੱਸੋ। ਹਾਂ, ਸਾਰੇ ਮੰਗੋਗੇ? ਵੇਖ ਲੋ, ਵਾਅਦਾ ਕੀਤਾ ਵਾ। ਆ ਫਿਰ ਮਾਵਾਂ ਭੈਣਾਂ ਨੂੰ ਮੈਂ ਬੇਨਤੀ ਕਰਨੀ ਹੈ, ਇੱਕ ਨਾਮ ਦੀਆਂ ਨਹੀਂ ਬਣਨਾ ਵੀ ਪੈਣਾ। ਮਾਈ ਭਾਗੋ ਕੱਲਾ ਅਖਵਾਉਣਾ ਨਹੀਂ ਆ। ਮਾਈ ਭਾਗੋ ਦੀਆਂ ਕਦੇ ਬੰਦੂਕਾਂ ਵੇਖੀਆਂ ਜੀ ਹਜ਼ੂਰ ਸਾਹਿਬ? ਉਹ ਸਾਡੇ ਕੱਦ ਨਾਲੋਂ ਕਿਤੇ ਲੰਬੀਆਂ ਨੇ, ਤੇ ਚੁੱਕਣ ਵਾਸਤੇ ਉਹ ਮਾਈ ਕਿੱਡੀ ਹੋਵੇਗੀ, ਕਿੱਡੀ ਜੁਝਾਰੂ ਹੋਵੇਗੀ। ਫਿਰ ਮੈਂ ਭੈਣਾਂ ਨੂੰ ਬੇਨਤੀ ਕਰਾਂ, ਅੱਜ ਇੱਕ ਪਾਸੇ ਕਹੀ ਵੀ ਜਾਣਾ ਵੀ ਅਸੀਂ ਮਾਤਾ ਗੁਜਰ ਕੌਰ ਦੀਆਂ ਵਾਰਸਾਂ ਵਾਂ, ਤੇ ਟੋਕਰੇ ਚੋਂ ਆ ਕੇ ਰੁਮਾਲ ਅਸੀਂ ਗੁਰੂ ਘਰੋਂ ਲੱਭਦੀਆਂ ਫਿਰਦੀਆਂ ਸਿਰ ਢੱਕਣ ਵਾਸਤੇ, ਚੁੰਨੀਆਂ ਹੀ ਸਿਰਾਂ ਤੇ ਟਿਕਾਈਆਂ ਨਹੀਂ। ਵਾਅਦਾ ਕਰਕੇ ਜਾਓ ਮੇਰੀਓ ਭੈਣੋ, ਦੁਪੱਟਾ ਔਰਤ ਦੇ ਸਿਰ ਦਾ ਤਾਜ ਆ। ਕਈ ਵਾਰ ਕੰਮ ਕਰਦਿਆਂ ਦੁਪੱਟਾ ਵਿਸਰ ਜਾਂਦਾ, ਸਿਰ ਤੇ ਕੇਸ ਕੀ ਸਜਾ ਲਿਆ ਕਰੋ। ਜੇ ਇਦਾਂ ਦਸਤਾਰ ਨਹੀਂ ਸਜਾਈ ਜਾਂਦੀ, ਪਛਾਂ ਨੂੰ ਪਟਕਾ ਬੰਨ੍ਹ ਲਿਆ ਕਰੋ।
ਜ਼ਰੂਰ ਸਿਰ ਢੱਕ ਕੇ ਰੱਖਣਾ। ਮੈਨੂੰ ਪਤਾ ਵਾ ਔਰਤ ਦਾ ਸੁਭਾਅ ਕੀ, ਉਹਨੂੰ ਬਣਨਾ ਠਣਨਾ ਚੰਗਾ ਲੱਗਦਾ, ਸੋਹਣਾ ਸੂਟ ਪਾਈਏ, ਸੋਹਣੇ ਬਣ ਠਣ ਕੇ ਰਹੀਏ। ਪਰ ਇੱਕ ਚੀਜ਼ ਵਿੱਚ ਐਡ ਕਰਨੀ ਆ, ਉਹ ਕੀ ਕਰਨਾ ਵਾ? ਗੁਰੂ ਨਾਲ ਵਾਅਦਾ ਕੀ ਕਰਨਾ? ਕੇਸਾਂ ਦੀ ਬੇਅਦਬੀ ਨਹੀਂ ਕਰਾਉਣੀ, ਕਿਉਂਕਿ ਕੇਸ ਸਾਡੀ ਨਿੱਜੀ ਪ੍ਰਾਪਰਟੀ ਨਹੀਂ ਆ। ਜਿਹੜੀ ਸਰੀਰ ਮਹਾਰਾਜ ਨੇ ਦਿੱਤਾ ਵਾ, ਇਹਦੇ ਚ ਜੋਤ ਆ ਜਿਹੜੀ, ਉਹ ਵੀ ਅਸੀਂ ਉਧਾਰੀ ਲਿਆਏ ਆ, ਉਹ ਵੀ ਮਹਾਰਾਜ ਨੇ ਜਦੋਂ ਕੱਢ ਲਈ ਪਤਾ ਹੀ ਨਹੀਂ ਲੱਗਣਾ ਕਿੱਥੇ ਆ। ਜੇ ਆ ਸੋਹਣੀ ਦੇਹ ਸਾਨੂੰ ਮਿਲੀ ਆ, ਮਨੁੱਖਾ ਜਾਮਾ ਮਿਲਿਆ ਵਾ ਨਾ, ਸਾਡਾ ਜੀ ਕਰਦਾ ਇਹਨੂੰ ਸਾਫ਼ ਸੁਥਰਾ ਰੱਖਣਾ ਸਾਡਾ ਫਰਜ਼ ਆ। ਰੋਜ਼ ਇਸ਼ਨਾਨ ਕਰਨਾ, ਸੋਹਣੀ ਦਸਤਾਰ ਸਜਾਉਣੀ, ਸਾਫ਼ ਸੁਥਰੇ ਸੁੱਚੇ ਬਸਤਰ ਪਹਿਨਣੇ। ਪਰ ਜਿਹੜੇ